ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ, ਤੇ ਅੱਜ ਫੇਰ ਚੱਲਦਾ ਪਿਆ ਯੂਰੀਏ ਦਾ ਕੰਮ। ਕੱਲ੍ਹ ਵੀ ਝੱਟ ਲਾਈ ਸੀ ਯੂਰੀਏ ਦੀ ਸ਼ਹੀਦੀ ਸਭਾ ਤੋਂ ਬਾਅਦ, ਫਿਰ ਹੁਣ ਖੇਤੀ ਦੇ ਕੰਮ ਵੀ ਕਰਨੇ ਜ਼ਰੂਰੀ ਨੇ। ਤੇ ਵਿੱਚ ਵਿੱਚ ਕਈ ਖੇਤਾਂ ਦੇ ਵਿੱਚ ਤਾਂ ਦੂਜਾ ਯੂਰੀਆ ਪੈਂਦਾ ਪਿਆ ਤੇ ਕਈ ਖੇਤਾਂ 'ਚ ਤਕਰੀਬਨ ਤਕਰੀਬਨ ਤੀਜਾ ਯੂਰੀਆ ਹੀ ਪਾਉਂਦੇ ਆ ਪਏ ਆਪਾਂ। ਇਸ ਤੋਂ ਬਾਅਦ ਫਿਰ ਹੁਣ ਆਪਾਂ ਬੰਦ ਕਰ ਦੇਣਾ ਯੂਰੀਆ ਪਾਉਣਾ, ਕਿਉਂਕਿ ਆਪਾਂ ਤਿੰਨ ਤਿੰਨ ਥੈਲੇ ਹੀ ਪਾਉਣੇ ਨੇ। ਬਾਕੀ ਅੱਜ ਤਰੀਕ ਹੈਗੀ ਹੈ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੇ ਅੱਜ ਸਾਲ ਦਾ ਹੈਗਾ ਭਰਾਵੋ ਅਖੀਰਲਾ ਦਿਨ। ਤੇ ਕਰੋ ਚੈੱਕ ਸਰੋਂ, ਤੇ ਬੱਦਲਵਾਈ ਹੋਈ ਹੋਈ ਹੈ ਤੇ ਮੀਂਹ ਦੇ ਆਸਾਰ ਪੂਰੇ ਬਣੇ ਹੋਏ ਨੇ, ਮੀਂਹ ਪੈਣ ਦੀ ਉਮੀਦ ਹੈ। ਦੇਖੋ ਹੁਣ ਕਿੰਨਾ ਕੁ ਪੈਂਦਾ ਮੀਂਹ, ਤਾਂ ਕਰਕੇ ਹੀ ਫਿਰ ਰੇਹ ਦੀ ਝੱਟ ਲੱਗੇ ਹੋਏ ਆ ਮਾਰਨ, ਵੀ ਜੇ ਕਣੀਆਂ ਪੈਣਗੀਆਂ ਤਾਂ ਚਲੋ ਰੇਹ ਫਿਰ ਲੱਗ ਜੇਗਾ। ਵੈਸੇ ਤਾਂ ਖੇਤ ਗਿੱਲੇ ਹੀ ਨੇ। ਲਓ ਭਰਾਵੋ, ਜਿਹੜੇ ਭਰਾ ਨਵੇਂ ਨੇ ਚੈਨਲ ਦੇ ਉੱਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਵੇ ਪਹਿਲਾਂ। ਤੇ ਲਓ ਜੀ, ਕਰੋ ਚੈੱਕ ਕਣਕ। ਕਣਕ ਥੋੜ੍ਹੀ ਥੋੜ੍ਹੀ ਪਿਲਕ ਦੇ ਉੱਤੇ ਹੈਗੀ ਹੈ। ਦੋ ਯੂਰੀਏ ਪੈ ਗਏ ਸੀ, ਹੁਣ ਤੀਜਾ ਆਪਾਂ ਅੱਜ ਪਾਤਾ ਇਹਨੂੰ। ਤੇ ਪਹਿਲਾਂ ਤੇ ਗੁੱਲੀ ਡੰਡੇ ਦੇ ਦਰਸ਼ਨ ਕਰੋ, ਆਹ ਕਰੋ ਚੈੱਕ ਗੁੱਲੀ ਡੰਡਾ ਦੇਖੋ ਸਿਆੜਾਂ ਦੇ ਵਿੱਚ, ਕਿਉਂਕਿ ਕਣਕ ਨਹੀਂ ਪੀਲੀ ਹੈਗੀ, ਇਹ ਗੁੱਲੀ ਡੰਡਾ ਪੀਲਾ ਹੈ, ਤਾਂ ਕਰਕੇ ਕਣਕ ਇੰਜ ਲੱਗਦਾ ਜਿਵੇਂ ਕਣਕ ਪੀਲੀ ਹੋਈ ਹੋਈ ਹੈ। ਪਰ ਭਰਾਵੋ, ਇਹ ਕਣਕ ਪੀਲੀ ਹੋਣ ਦਾ ਕਾਰਨ ਇਹ ਹੈ, ਇਹਦੇ ਵਿੱਚ ਨਾ ਆਪਾਂ ਨਾਲ ਟੂ ਫੋਰਟੀ ਪਾ ਲਈ ਸੀ ਚੌੜੇ ਪੱਤਿਆਂ ਤੋਂ, ਤੇ ਨਾਲ ਆਪਾਂ ਡੇਢ ਸ਼ੀਸ਼ੀ ਪਾਈ ਸੀ ਮੁੰਮੀ ਜੀ ਦੀ, ਤੇ ਨਾਲ ਆਪਾਂ ਟੂ ਫੋਰਟੀ ਪਾ ਲਈ ਸੀ। ਜਿਵੇਂ ਮੰਨ ਲਓ ਕਿ ਆਪਾਂ ਪੰਜ ਕਿੱਲਿਆਂ ਦੇ ਵਿੱਚ ਇੱਕ ਲੀਟਰ ਪਾ ਦਿੰਦੇ ਹੁੰਦੇ ਹਾਂ ਟੂ ਫੋਰਟੀ, ਤੇ ਉਹਦੇ ਹਿਸਾਬ ਨਾਲ ਰੇਸ਼ੋ ਬਣਾ ਕੇ ਆਪਾਂ ਪਾਈ ਸੀ ਕਿੱਲੇ ਦੀ ਜਿੰਨੀ ਵੀ ਬਣ ਗਈ। ਤੇ ਆਹ ਕਰੋ ਚੈੱਕ ਗੁੱਲੀ ਡੰਡਾ। ਹੁਣ ਗੁੱਲੀ ਡੰਡਾ ਬਿਲਕੁਲ ਐਨ ਉਹ ਹੋ ਗਿਆ, ਤੇ ਖੰਡੀ ਦੇ ਉੱਤੇ ਵੈਸੇ ਘੱਟ ਅਸਰ ਕਰਿਆ ਉਹਨੇ ਟੂ ਫੋਰਟੀ ਨੇ, ਪਤਾ ਨਹੀਂ ਘੱਟ ਪਈ ਹੈ ਜਾਂ ਕੀ ਚੱਕਰ ਹੋਇਆ, ਤੇ ਪਰ ਪੀਲੀ ਜਿਹੀ ਹੋ ਕੇ ਰੁਕ ਤਾਂ ਗਈ ਹੈ। ਬਾਕੀ ਦੇਖੋ, ਬਾਕੀ ਦੇਖਦੇ ਹਾਂ ਵੀ ਜੇ ਹੁਣ ਇਹਦੇ 'ਤੇ ਟੂ ਫੋਰਟੀ ਕਰ ਦਿੰਦੇ ਹਾਂ ਇੱਕ ਵਾਰ ਦੁਬਾਰਾ, ਜੇ ਲੋੜ ਪਏਗੀ। ਹੈ ਤਾਂ ਵੈਸੇ ਘੱਟੇ ਹੀ ਕਿਤੇ ਕਿਤੇ ਹੀ ਹੈ, ਤੇ ਵੈਸੇ ਦੇਖਦੇ ਹਾਂ ਕਰ ਹੀ ਦਿੰਦੇ ਹਾਂ ਇੱਕ ਵਾਰ। ਤੇ ਗੁੱਲੀ ਡੰਡੇ ਦਾ ਦੇਖੋ ਕੀ ਹਸ਼ਰ ਕਰਿਆ। ਤੇ ਮੈਂ ਜਿਹੜੀ ਗੱਲ ਲੱਗਿਆ ਸੀ ਦਿਖਾਉਣ ਵੀ ਆਹ ਦੇਖੋ ਕਿੰਨੇ ਪੱਤੇ ਗੁੱਲੀ ਡੰਡਾ ਹੈ ਹਨਾ, ਅਤੇ ਕਈ ਵਾਰ ਆਪਾਂ ਸੋਚਦੇ ਹਾਂ ਵੀ ਯਾਰ ਗੁੱਲੀ ਡੰਡਾ ਇੱਕ ਪੱਤਾ, ਦੋ ਪੱਤਾ, ਕੰਪਨੀਆਂ ਆਪਾਂ ਨੂੰ ਕਹਿ ਦਿੰਦੀਆਂ ਨੇ ਵੀ ਵੀਹ ਦਿਨ ਦੇ ਉੱਤੇ ਪਾਣੀ ਲਾ ਦਿਓ। ਅਤੇ ਇਸ ਕਣਕ ਨੂੰ ਭਰਾਵੋ ਆਪਾਂ ਪਾਣੀ ਲਾਇਆ ਸੀ ਘੱਟੋ ਘੱਟ ਵੀ ਛੱਤੀ ਤੋਂ ਸੈਂਤੀ ਦਿਨ ਦੇ ਵਿੱਚ ਵਿੱਚ, ਪੈਂਤੀ ਦਿਨਾਂ ਤੋਂ ਉੱਤੇ ਉੱਤੇ ਪਾਣੀ ਲਾਇਆ ਸੀ ਆਪਾਂ ਇਹ ਕਣਕ ਨੂੰ। ਅਤੇ ਇਹਦੇ ਵਿੱਚ ਪਰਾਲੀ ਪੂਰੀ ਵਾਹੀ ਹੋਈ ਆ, ਆਪਾਂ ਅੱਗ ਨਹੀਂ ਲਾਈ ਇਹਦੇ ਵਿੱਚ, ਪਰਾਲੀ ਵੀ ਆਪਾਂ ਦੇਖੋ ਪੂਰੀ ਵਾਹੀ ਹੈ ਖੇਤ ਦੇ ਵਿੱਚ, ਅਤੇ ਤਾਂ ਕਰਕੇ ਵੀ ਥੋੜ੍ਹੀ ਜਿਹੀ ਕਣਕ ਪੀਲੀ ਹੈ। ਪਰ ਜਿੰਨੀ ਉਮੀਦ ਸੀ ਵੀ ਕਣਕ ਜਿੰਨੀ ਪੀਲੀ ਹੋਏਗੀ, ਉਨੀ ਕਣਕ ਦਬੀ ਨਹੀਂ ਹੈਗੀ, ਕਿਉਂਕਿ ਆਪਾਂ ਪਾਣੀ ਲਾਉਣ ਤੋਂ ਪਹਿਲਾਂ ਵੀ ਇੱਕ ਇੱਕ ਥੈਲਾ ਯੂਰੀਏ ਦਾ ਪਾਇਆ ਸੀ ਸੁੱਕੇ ਦੇ ਵਿੱਚ, ਅਤੇ ਦੁਬਾਰਾ ਫੇਰ ਪੈ ਗਿਆ ਯੂਰੀਆ, ਹੁਣ ਤੀਜੀ ਵਾਰ ਅੱਜ ਫੇਰ ਪਾ ਦਿੱਤਾ ਅਤੇ ਹੁਣ ਇਹਦਾ ਕੰਮ ਆਪਾਂ ਫਾਈਨਲ ਕਰਤਾ। ਬਾਕੀ ਜੇ ਮੀਂਹ ਵੱਧ ਘੱਟ ਪਏਗਾ ਤਾਂ ਫੇਰ ਆਪਾਂ ਦੇਖਾਂਗੇ, ਵੈਸੇ ਤਾਂ ਮੇਰੇ ਹਿਸਾਬ ਨਾਲ ਲੋੜ ਨਹੀਂ ਪੈਣੀ, ਕਿਉਂਕਿ ਦੇਖੋ ਖੇਤ ਭਰਾਵੋ ਕਿੰਨੇ ਗਿੱਲੇ ਨੇ, ਹੈ ਨਾ। ਅਤੇ ਯੂਰੀਆ ਜਿੰਨਾ ਮਰਜ਼ੀ ਆਪਾਂ ਸਿੱਟੀ ਜਾਈਏ, ਜਿੰਨਾ ਚਿਰ ਬੂਟਾ ਆਕਸੀਜਨ ਨਹੀਂ ਲੈਣ ਲੱਗਦਾ ਥੱਲਿਓਂ ਧਰਤੀ 'ਚੋਂ, ਅਤੇ ਇਹ ਕਿਉਂਕਿ ਪਾਣੀ ਲਾਉਣ ਨਾਲ ਰੋਮ ਬੰਦ ਹੋ ਜਾਂਦੇ ਨੇ। ਜਦੋਂ ਇਹ ਬੂਟੇ ਨੂੰ ਜਿਵੇਂ ਜਿਵੇਂ ਧਰਤੀ ਖੁਸ਼ਕ ਹੁੰਦੀ ਜਾਣੀ ਹੈ ਅਤੇ ਬੂਟਾ ਆਕਸੀਜਨ ਲੈਣੀ ਸ਼ੁਰੂ ਕਰ ਦੇਗਾ, ਉਵੇਂ ਉਵੇਂ ਬੂਟੇ ਜਿਹੜੇ ਨੇ ਹਰੇ ਹੁੰਦੇ ਜਾਣਗੇ, ਹੈ ਨਾ। ਅਤੇ ਯੂਰੀਆ ਆਪਣਾ ਪਾਇਆ ਸਾਰਾ ਲੱਗਣ ਲੱਗ ਜਾਂਦਾ। ਆਹ ਦੇਖ ਲਓ, ਸਾਰਾ ਗੁੱਲੀ ਡੰਡਾ ਬਿਠਾ ਦਿੱਤਾ। ਅਤੇ ਜੇ ਹੁਣ ਆਪਾਂ ਵੀਹ ਦਿਨ ਦੇ ਉੱਤੇ ਇਹਨੂੰ ਪਾਣੀ ਲਾ ਦਿੰਦੇ ਤਾਂ ਕਣਕ ਜਿਹੜੀ ਸੀ ਬਿਲਕੁਲ ਦਬ ਜਾਣੀ ਸੀ। ਗੁੱਲੀ ਡੰਡਾ ਤਾਂ ਚਲੋ ਪਤਾ ਨਹੀਂ ਵੀ ਮਰਨਾ ਸੀ ਕਿ ਨਹੀਂ ਮਰਨਾ, ਪਰ ਆਹ ਕੰਮ ਜਿਹੜਾ ਇਹ ਸਭ ਤੋਂ ਵਧੀਆ ਏ। ਅਤੇ ਬਾਅਦ ਦੇ ਵਿੱਚ ਸਪਰੇਅ ਕਰਨ ਦਾ ਨਾ ਮਾਤਰ ਜਿਹਾ ਗੁੱਲੀ ਡੰਡਾ ਬਚਿਆ, ਵੈਸੇ ਤਾਂ ਤਕਰੀਬਨ ਖਤਮ ਹੋ ਹੀ ਗਿਆ। ਕਿੱਧਰ ਸਿਰੇ ਉਧਰ ਨੂੰ ਹੀ ਪਾਉਣਾ, ਪਰਾਂ ਨੂੰ? ਅਤੇ ਸਰ੍ਹੋਂ ਨੂੰ ਵੀ ਪਾ ਦਿੰਦੇ ਹਾਂ ਥੈਲਾ ਯੂਰੀਏ ਦਾ, ਕਿਉਂਕਿ ਜੇ ਮੀਂਹ ਪੈ ਗਿਆ ਤੇ ਫਿਰ ਗੱਲ ਬਣ ਜੇਗੀ, ਜੇ ਨਾ ਪਿਆ ਫਿਰ ਦੋ ਕੁ ਦਿਨ ਦੇਖ ਕੇ ਇਹਨੂੰ ਪਾਣੀ ਆਪਾਂ ਲਾ ਦਿੰਦੇ ਹਾਂ। ਨਾ ਮੈਂ ਝੋਲੀ ਭਰ ਕੇ ਲਿਆਇਆ। ਹਾਂਜੀ ਭਰਾਵੋ, ਜੇ ਭਰਾਵੋ ਮੰਨ ਲਓ ਕਿ ਤੁਹਾਡੇ ਖੇਤਾਂ ਦੇ ਵਿੱਚ ਤੁਸੀਂ ਅਵਕੀਰਾ ਕਰੀ ਹੈ ਜਾਂ ਮੋਮੀ ਜੀ ਕਰੀ ਹੈ, ਹੈ ਨਾ, ਅਤੇ ਕਿਸੇ ਕਾਰਨ ਵੀ ਗੁੱਲੀ ਡੰਡਾ ਨਹੀਂ ਮਰਿਆ ਜਾਂ ਤੁਹਾਡੇ ਕੋਲੋਂ ਸਪਰੇਅ ਨਹੀਂ ਹੋ ਸਕੀ ਅਵਕੀਰਾ ਜਾਂ ਮੋਮੀ ਜੀ ਦੀ, ਅਤੇ ਖੇਤਾਂ ਦੇ ਵਿੱਚ ਗੁੱਲੀ ਡੰਡਾ ਕਾਫੀ ਹੈ ਅਤੇ ਕਣਕ ਜਿਹੜੀ ਹੈ ਆਪਣੀ ਘੱਟੋ ਘੱਟ ਵੀ ਪੰਤਾਲੀ ਤੋਂ ਪੰਜਾਹ ਦਿਨ ਦੇ ਵਿੱਚ ਹੋ ਚੁੱਕੀ ਹੈ, ਹੈ ਨਾ। ਅਤੇ ਮੈਂ ਦੋ ਦਵਾਈਆਂ ਦੱਸਣ ਲੱਗਿਆ ਵਾਂ। ਵੈਸੇ ਤੁਸੀਂ ਅਸੀਂ ਪਿਛਲੇ ਸਾਲ ਇਸ ਦਵਾਈਆਂ ਦਾ ਟਰਾਇਲ ਕਰਿਆ ਸੀ ਅਤੇ ਰਿਜ਼ਲਟ ਬੜਾ ਵਧੀਆ ਆਪਾਂ ਨੂੰ ਮਿਲਿਆ ਸੀ ਦਵਾਈਆਂ ਦਾ। ਅਤੇ ਤੁਸੀਂ ਕੀ ਕੰਮ ਕਰਨਾ ਵੀ ਇੱਕ ਤਾਂ ਐਕਸਲ ਲੈਣੀ ਹੈ, ਕਿਉਂਕਿ ਗੁੱਲੀ ਡੰਡਾ ਹੁਣ ਵੱਡਾ ਹੋ ਚੁੱਕਿਆ, ਇਹਦੇ ਉੱਤੇ ਹੁਣ ਕਿਸੇ ਲੀਡਰ ਨੇ ਜਾਂ ਹੋਰ ਕਿਸੇ ਦਵਾਈ ਨੇ ਜਿਹੜਾ ਇਹ ਕੰਮ ਜਿਹੜਾ ਨਹੀਂ ਕਰਨਾ ਹੈਗਾ। ਅਤੇ ਜਿਹੜਾ ਮੈਂ ਨਿੱਜੀ ਤਜਰਬਾ ਹੈ ਉਹ ਤੁਹਾਡੇ ਨਾਲ ਸਾਂਝਾ ਲੱਗਿਆ ਕਰਨ। ਅਤੇ ਇੱਕ ਤੁਸੀਂ ਲੈਣੀ ਹੈ ਐਕਸਲ, ਐਕਸਲ ਲੈ ਲੈਣੀ ਹੈ ਤੁਸੀਂ, ਚਾਰ ਸੌ ਐਮ ਐਲ ਪੈਂਦੀ ਹੈ ਕਿੱਲੇ ਦੀ।
ਅਤੇ ਐਕਸਲ ਲੈ ਸਕਦੇ ਹੋ। ਜੇ ਐਕਸਲ ਵਾਲਾ ਸਾਲਟ ਜਿਹੜਾ ਏ ਕੋਈ ਵੀ ਤੁਸੀਂ ਲੈ ਲੈ ਸਕਦੇ ਹੋ ਐਕਸਲ ਵਾਲਾ ਸਾਲਟ ਜਿਹੜਾ, ਅਤੇ ਚਾਰ ਸੌ ਐਮ ਐਲ ਐਕਸਲ ਹੋ ਗਈ ਅਤੇ ਉਹਦੇ ਵਿੱਚ ਫਿਰ ਤੁਸੀਂ ਪਾਉਣੀ ਹੈ ਏ ਸੀ ਐਮ ਨਾਈਨ। ਅਤੇ ਜਿਹੜੀ ਏ ਸੀ ਐਮ ਨਾਈਨ ਹੈ ਉਹ ਤੁਸੀਂ ਉਹਦੀ ਡੋਜ਼ ਪੂਰੀ ਨਹੀਂ ਪਾਉਣੀ ਹੈਗੀ। ਉਹਦੀ ਡੋਜ਼ ਘੱਟੋ ਘੱਟ ਵੀ ਤੁਸੀਂ ਡੇਢ ਕਿੱਲੇ ਦੇ ਵਿੱਚ ਪਾਉਣੀ ਹੈ A C M nine. A C M nine ਜਿਹੜੀ ਹੈ ਘੱਟੋ ਘੱਟ ਵੀ ਇੱਕ ਸੌ ਸੱਠ ਗ੍ਰਾਮ ਪਾਣੀ ਹੈ ਤੁਸੀਂ ਇਹਦੇ ਵਿੱਚ। ਅਤੇ ਕਿਉਂਕਿ ਗੁੱਲੀ ਡੰਡਾ ਜਿਹੜਾ ਏ ਇਹ ਦਿਨਾਂ ਦੇ ਵਿੱਚ ਆ ਕੇ ਭਰਾਵੋ ਬੜਾ ਜ਼ਿਆਦਾ ਢੀਠ ਹੋ ਜਾਂਦਾ, ਗੁੱਲੀ ਡੰਡਾ ਜਿਹੜਾ ਇਹ ਮਰਦਾ ਨਹੀਂ ਹੈਗਾ। ਅਤੇ ਜਿੰਨਾ ਚਿਰ ਆਪਾਂ ਵਿੱਚ ਸਨਕੋਰ ਨਾ ਪਾਈਏ, ਮੈਟਰੀਵਿਜ਼ਨ ਅਤੇ ਜਾਂ ਐਕਸਲ ਦੇ ਨਾਲ ਆਪਾਂ ਮੈਟਰੀਵਿਜ਼ਨ ਪਾਈਏ ਜਾਂ ਕੋਈ ਹੋਰ ਦਵਾਈ ਪਾਈ, ਉਨਾ ਚਿਰ ਗੁੱਲੀ ਡੰਡਾ ਜਿਹੜਾ ਨਹੀਂ ਮਰਦਾ। ਕਿਉਂਕਿ ਹੁਣ ਗੁੱਲੀ ਡੰਡਾ ਨਾ ਜਿਵੇਂ ਜਿਵੇਂ ਆਪਾਂ ਹੁਣ ਦਵਾਈਆਂ ਕਰੀ ਕਰੀ ਗਏ ਹਾਂ ਅਤੇ ਹੁਣ ਗੁੱਲੀ ਡੰਡਾ ਜਿਹੜਾ ਸਹਿਣ ਸ਼ਕਤੀ ਜਿਹੜੀ ਹੈ ਗੁੱਲੀ ਡੰਡੇ ਦੀ ਜ਼ਿਆਦਾ ਹੋ ਗਈ ਹੈ। ਅਤੇ ਘਬਰਾਉਣ ਦੀ ਲੋੜ ਨਹੀਂ, ਵੈਸੇ ਤੁਸੀਂ ਇਹੀ ਕੰਮ ਕਰਨਾ, ਐਕਸਲ ਲੈਣੀ ਹੈ ਚਾਰ ਸੌ ਐਮ ਐਲ ਅਤੇ ਉਹਦੇ ਵਿੱਚ ਤੁਸੀਂ ਇੱਕ ਸੌ ਸੱਠ ਗ੍ਰਾਮ ਪਾਉਣੀ ਹੈ ਜਿਹੜੀ ਏ ਸੀ ਐਮ ਨਾਈਨ। ਅਤੇ ਪਾਉਣ ਨੂੰ ਤੁਸੀਂ ਇਹਦੇ ਵਿੱਚ ਮੈਟਰੀਵਿਜ਼ਨ ਵੀ ਪਾ ਸਕਦੇ ਹੋ, ਪਰ ਮੈਟਰੀਵਿਜ਼ਨ ਨਾਲੋਂ ਇਹ ਦਵਾਈ ਜਿਹੜੀ ਹੈ ਵਧੀਆ ਕੰਮ ਕਰੇਗੀ। ਅਤੇ ਇਹ ਜਿਹੜੀ ਕਿੱਲੇ ਦੀ ਡੋਜ਼ ਜਿਹੜੀ ਹੈ ਉਹ ਤੁਸੀਂ ਪੂਰੀ ਨਹੀਂ ਪਾਉਣੀ ਹੈਗੀ। ਮੈਂ ਦੁਬਾਰਾ ਤੋਂ ਵਾਰ-ਵਾਰ ਕਹਿੰਦਾ ਪਿਆ ਵੀ ਤੁਸੀਂ ਡੇਢ ਸੌ ਤੋਂ ਇੱਕ ਸੌ ਸੱਠ ਐਮ ਐਲ ਜਿਹੜੀ ਹੈ ਇਹ ਪਾਉਣੀ ਹੈ ਏ ਸੀ ਐਮ ਨਾਈਨ ਜਿਹੜੀ ਹੈ। ਕਹਿਣ ਦਾ ਮਤਲਬ ਹੈ ਵੀ ਇੱਕ ਕਿੱਲੇ ਦੀ ਦਵਾਈ ਆਪਾਂ ਘੱਟੋ ਘੱਟ ਡੇਢ ਕਿੱਲੇ ਦੇ ਵਿੱਚ ਜਿਹੜੀ ਹੈ ਵਰਤਣੀ ਹੈਗੀ ਹੈ। ਅਤੇ ਉਸ ਤੋਂ ਬਾਅਦ ਇਹ ਦੋਏ ਦਵਾਈਆਂ ਜਿਹੜੀਆਂ ਨੇ ਕਰਕੇ ਅਤੇ ਆਪਾਂ ਸਪਰੇਅ ਕਰ ਦੇਣੀ ਹੈ। ਜਾਂ ਫਿਰ ਜੇ ਤੁਸੀਂ ਏ ਸੀ ਐਮ ਨਾਈਨ ਪਾਉਣੀ ਹੈ ਤਾਂ ਏ ਸੀ ਐਮ ਨਾਈਨ ਦੇ ਨਾਲ ਤੁਸੀਂ ਟੋਪਿਕ ਜਿਹੜੀ ਹੈ ਉਹ ਪਾ ਸਕਦੇ ਹੋ। ਟੋਪਿਕ ਦਾ ਚਾਹੇ ਤੁਸੀਂ ਇੱਕ ਪੈਕਟ ਵੀ ਪਾ ਲਵੋ, ਚਾਹੇ ਦੋ ਪੈਕਟ ਪਾ ਲਵੋ, ਅਤੇ ਤੁਸੀਂ ਇਹ ਦੋ ਦਵਾਈਆਂ ਇਹ ਵੀ ਕਰ ਸਕਦੇ ਹੋ। ਪਰ ਜਿਹੜੀ ਏ ਸੀ ਐਮ ਨਾਈਨ ਇਕੱਲੀ ਆਪਾਂ ਜਦੋਂ ਕਰਦੇ ਹਾਂ ਤਾਂ ਉਹ ਥੋੜ੍ਹੀ ਜਿਹੀ ਕਣਕ ਨੂੰ ਝਟਕਾ ਦਿੰਦੀ ਹੈ। ਅਤੇ ਜੇ ਤੁਸੀਂ ਮਤਲਬ ਐਕਸਲ ਕਰੋਗੇ, ਐਕਸਲ ਦੇ ਨਾਲ A C M nine mix ਕਰਕੇ ਕਰੋਗੇ ਤਾਂ ਰਿਜ਼ਲਟ ਬੜਾ ਵਧੀਆ ਮਿਲੇਗਾ, ਗੁੱਲੀ ਡੰਡਾ ਨਾਲ ਦੀ ਨਾਲ ਜਿਹੜਾ ਇਹ ਸਾਫ਼ ਹੋ ਜਾਏਗਾ। ਅਤੇ ਇਹ ਦਵਾਈ ਦਾ ਬੜਾ ਵਧੀਆ ਰਿਜ਼ਲਟ ਆਪਾਂ ਨੂੰ ਪਿਛਲੇ ਸਾਲ ਮਿਲਿਆ ਸੀ ਅਤੇ ਕਣਕ ਨੂੰ ਕੋਈ ਬਹੁਤਾ ਧੱਕਾ ਵੀ ਨਹੀਂ ਲੱਗਦਾ ਹੈਗਾ, ਕਣਕ ਵੀ ਐਨ ਬਿਲਕੁਲ ਸਹੀ ਰਹਿੰਦੀ ਹੈ। ਅਤੇ ਬਾਕੀ ਭਰਾਵੋ ਹਰ ਚੀਜ਼ ਦਾ ਜਿਹੜਾ ਇਹ ਜਿਵੇਂ ਜਿਵੇਂ ਆਪਾਂ ਤਜਰਬਾ ਕਰਦੇ ਹਾਂ ਉਵੇਂ ਹੀ ਆਪਾਂ ਨੂੰ ਰਿਜ਼ਲਟ ਜਿਹੜੇ ਨੇ ਮਿਲਦੇ ਨੇ ਅਤੇ ਤਾਂ ਹੀ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਦੇ ਹਾਂ। ਅਤੇ ਦਵਾਈ ਦੀ ਡੋਜ਼ ਮੈਂ ਵਾਰ-ਵਾਰ ਇਹੀ ਕਹਿ ਰਿਹਾ ਵੀ ਦਵਾਈ ਦੀ ਡੋਜ਼ ਜਿਹੜੀ ਹੈ ਵੱਧ ਨਹੀਂ ਪਾਉਣੀ, ਕਿਉਂਕਿ ਏ ਸੀ ਐਮ ਨਾਈਨ ਦੇ ਵਿੱਚ ਵੀ ਮੈਟਰੀਵਿਜ਼ਨ ਦਾ ਸਾਲਟ ਹੁੰਦਾ ਏ। ਅਤੇ ਇਹ ਜਿਹੜੀ ਦਵਾਈਆਂ ਜਦੋਂ ਦੋ ਆਪਾਂ ਮਿਕਸ ਕਰਕੇ ਕਰ ਦਿੰਦੇ ਹਾਂ ਤੇ ਇਹ ਬੜਾ ਵਧੀਆ ਇਹਨਾਂ ਦਾ ਰਿਜ਼ਲਟ ਆਪਾਂ ਨੂੰ ਜਿਹੜਾ ਮਿਲਦਾ ਹੈਗਾ। ਤੇ ਲਓ ਜੀ ਵੀਰੋ, ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ। ਤੇ ਜਿਹੜੇ ਭਰਾਵਾਂ ਨੇ ਚੈਨਲ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਆ ਕਰੋ। ਧੰਨਵਾਦ ਜੀ।